ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਕਿ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ। ਅੱਜ ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਸੀਗੀ। ਮੈਂ ਕਿਹਾ ਚਲੋ ਹਨਾ ਸਾਰਿਆਂ ਨੂੰ ਦੱਸੀ ਜਾਵੇ ਇਹ ਗੱਲ ਕਿ ਸਾਡੇ ਇੱਕ ਨਾ ਅੱਜ ਮਤਲਬ ਇੱਥੇ ਹਾਦਸਾ ਹੁੰਦੇ ਹੁੰਦੇ ਪਰਮਾਤਮਾ ਨੇ ਰੱਖ ਲਿਆ ਹਨਾ, ਵੀ ਬਚਾਓ ਹੋ ਗਿਆ ਬਹੁਤ। ਔਰ ਸਾਡੇ ਇੱਥੇ ਨਾਲ ਜਿੱਥੇ ਅਸੀਂ ਰਹਿੰਦੇ ਹਾਂ, ਨਾਲ ਸਾਡੇ ਟ੍ਰੇਨ ਲੰਘਦੀ ਆ, ਫਾਟਕ ਹੈ। ਉੱਥੇ ਬੱਚੇ ਕੁਛ ਆਈ ਪਤਾ ਨਹੀਂ ਸ਼ਰਾਰਤਾਂ ਕਰ ਰਹੇ ਸੀਗੇ, ਪਰ ਕੁਛ ਕਹਿੰਦੇ ਆ ਵੀਡੀਓ ਬਣਾ ਰਹੇ ਸੀਗੇ। ਔਰ ਜਿਹੜੀ ਟ੍ਰੇਨ ਦੀ ਲਾਈਨ ਹੁੰਦੀ ਆ, ਉਹਦੇ ਉੱਪਰ ਪੱਥਰ ਰੱਖ ਕੇ ਉਹ ਕੋਸ਼ਿਸ਼ ਕਰ ਰਹੇ ਸੀ ਵੀਡੀਓ ਬਣਾਉਣ ਦੀ। ਟ੍ਰੇਨ ਬਹੁਤ ਨੇੜੇ ਸੀਗੀ। ਕੁਛ ਬਜ਼ੁਰਗਾਂ ਨੇ ਉੱਥੇ ਸੈਰ ਕਰ ਰਹੇ ਸੀਗੇ ਨੇੜੇ ਤੇ ਉਹਨਾਂ ਨੇ ਦੇਖਿਆ ਕਿ ਇਹ ਮਤਲਬ ਬੱਚੇ ਇੱਦਾਂ ਦੀ ਹਰਕਤਾਂ ਕਰ ਰਹੇ ਨੇ। ਫਟਾਫਟ ਉਹਨਾਂ ਨੇ ਉਹ ਪੱਥਰ ਉਠਾਏ ਉੱਥੋਂ, ਸਾਈਡ ਤੇ ਕੀਤੇ। ਪੱਥਰ ਵੀ ਵੱਡੇ ਵੱਡੇ ਰੱਖ ਰੱਖੇ ਨੇ। ਤੇ ਬੱਚੇ ਕਹਿੰਦੇ ਅਸੀਂ ਵੀ ਬੱਚੇ ਕਹਿੰਦੇ ਅਸੀਂ ਵੀਡੀਓ ਬਣਾਉਂਦੇ ਸੀਗੇ ਜੀ। ਪਰ ਦੇਖੋ ਤੁਸੀਂ, ਜੇ ਵੀਡੀਓ ਵੀ ਬਣਾਉਂਦੇ ਸੀ, ਤੁਸੀਂ ਐਡੀ ਵੱਡੀ ਗਲਤੀ ਕਰ ਰਹੇ ਹੋ ਔਰ ਤੁਹਾਨੂੰ ਇੰਨੀ ਅਕਲ ਨਹੀਂ ਹੈਗੀ ਕਿ ਐਡਾ ਵੱਡਾ ਹਾਦਸਾ ਹੋ ਸਕਦਾ। ਕਹਿਣ ਦਾ ਭਾਵ ਮੇਰਾ ਤਾਂ ਬਸ ਇਹੀ ਆ, ਮੇਰਾ ਵੀਡੀਓ ਪਾਉਣ ਦਾ ਮੋਟਿਵ ਇਹੀ ਹੈ ਕਿ ਭਾਈ ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾ ਕੇ ਰੱਖੋ। ਜਿਨ੍ਹਾਂ ਦੇ ਬੱਚੇ ਰੀਲਾਂ ਬਣਾਉਂਦੇ ਨੇ, ਵੀਡੀਓਜ਼ ਬਣਾਉਂਦੇ ਨੇ ਇੱਦਾਂ, ਉਹਨਾਂ ਨੂੰ ਇਹ ਕਹੋਗੇ ਬੇਟਾ ਵੀ ਹੋਰ ਰੀਲਾਂ ਬਣਾਉਣ ਵਾਸਤੇ ਬਹੁਤ ਕੁਛ ਆ। ਉਹਨਾਂ ਨੂੰ ਸਮਝਾਓ ਪਲੀਜ਼। ਤੁਸੀਂ ਦੇਖੋ ਜੇ ਬਾਈ ਦੇ ਵੇ ਉਹ ਮੰਨ ਲਓ ਇੱਥੇ ਤਾਂ ਚਲੋ ਪਬਲਿਕ ਹੈ, ਪਬਲਿਕ ਨੇ ਦੇਖ ਲਿਆ ਹੈ ਨਾ ਇੱਦਾਂ ਹਰਕਤ ਕਰਦੇ ਹੋਏ, ਅਗਰ ਉਹ ਕਿਤੇ ਸੁੰਨਸਾਨ ਜਗ੍ਹਾ 'ਤੇ ਇੱਦਾਂ ਬਣਾਉਣ ਜਿੱਥੋਂ ਟ੍ਰੇਨ ਕ੍ਰੋਸ ਕਰਦੀ ਹੋਵੇ, ਤਾਂ ਹਾਦਸੇ ਤੁਸੀਂ ਕਿੱਡਾ ਵੱਡਾ ਭਿਆਨਕ ਹਾਦਸਾ ਹੋਊਗਾ, ਕਿੰਨੇ ਲੋਕ ਮਰਦੇ ਨੇ। ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ ਕਿ ਬੇਟਾ ਅਗਰ ਤੂੰ ਇੱਦਾਂ ਦੀ ਕੋਈ ਵੀਡੀਓ ਜਾਂ ਰੀਲ ਬਣਾਉਣਾ, ਆਪਾਂ ਨੇ ਇੱਦਾਂ ਦੀ ਨਹੀਂ ਬਣਾਉਣੀ ਹੈਗੀ, ਹੋਰ ਵੀ ਬਹੁਤ ਕੁਛ ਹੈ। ਸੋ ਸਾਰੇ ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ, ਮੇਰੀ ਬੱਚਿਆਂ ਨੂੰ ਵੀ ਇਹੀ ਅਪੀਲ ਆ, ਅਗਰ ਕੋਈ ਬੱਚਾ ਉਸ ਉਮਰ ਦਾ ਜਾਂ ਕੋਈ ਇੱਦਾਂ ਰੀਲ ਬਣਾਉਣ ਦੇ ਇੰਟਰਸਟਡ 'ਚ ਮੇਰੀ ਵੀਡੀਓ ਦੇਖ ਰਿਹਾ, ਕਿ ਬੇਟਾ ਮੇਰੀ ਤੁਹਾਨੂੰ ਵੀ ਇਹੀ ਅਪੀਲ ਹੈ ਕਿ ਪੁੱਤਰ ਆਪਾਂ ਨੇ ਇਹੋ ਜਿਹੀ ਕੁਛ ਨਹੀਂ ਕਰਨਾ ਜਿਹਦੇ ਨਾਲ ਦੂਜੇ ਨੂੰ ਤਕਲੀਫ ਹੋਵੇ। ਇਹੋ ਜਿਹੀ ਕੋਈ ਵੀਡੀਓ ਨਹੀਂ ਬਣਾਉਣੀ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਕੋਈ ਦੇਖੋ ਟ੍ਰੇਨ ਦੇ ਵਿੱਚ ਕਿੰਨੇ ਲੋਕੀ ਬੈਠੇ ਹੁੰਦੇ ਨੇ, ਕਿੰਨਿਆਂ ਦੇ ਘਰ ਉਹਦੇ ਵਿੱਚ ਚੱਲ ਰਹੇ ਹੁੰਦੇ ਨੇ, ਹੈ ਨਾ। ਕਿਸੇ ਦਾ ਮਾਂ, ਕਿਸੇ ਦਾ ਬਾਪ, ਕਿਸੇ ਦਾ ਬੱਚਾ, ਕਿਸੇ ਦਾ ਇਕੱਲਾ, ਕਿਸੇ ਦੇ ਦੋ, ਕਿਸੇ ਦਾ ਕਿਵੇਂ, ਹੈ ਨਾ, ਕਿੰਨੇ ਪਰਿਵਾਰ ਹੁੰਦੇ ਨੇ। ਔਰ ਆਪਾਂ ਨੇ ਇਹੋ ਜਿਹੀ ਕਦੇ ਹਰਕਤ ਨਹੀਂ ਕਰਨੀ ਹੈਗੀ ਗਲਤ। ਤੇ ਹੁਣ ਚਲੋ ਵੀਡੀਓ ਵੀ ਕਹਿੰਦੇ ਵੀਡੀਓ ਬਣਾ ਰਹੇ ਸੀ, ਜੇ ਵੀਡੀਓ ਨਹੀਂ ਬਣਾ ਰਹੇ ਸੀਗੇ, ਜੇ ਉਹ ਵਾਕਈ ਹਰਕਤ ਕਰ ਰਹੇ ਸੀ ਗਲਤ, ਦੇਖੋ ਉਹਨਾਂ ਦੇ ਕਿੰਨੇ ਸ਼ਾਤਰ ਦਿਮਾਗ ਹੋਣਗੇ। ਇਹੋ ਜਿਹੇ ਬੱਚਿਆਂ ਨੂੰ ਫੜ ਕੇ ਤਾਂ ਸਿੱਧਾ ਪੁਲਿਸ ਦੇ ਵਿੱਚ ਦੇ ਦੇਣਾ ਚਾਹੀਦਾ। ਪਤਾ ਨਹੀਂ ਪੁਲਿਸ 'ਚ ਸ਼ਾਇਦ ਦੇਣ ਗਏ ਨੇ ਉਹਨਾਂ ਨੂੰ। ਤੇ ਬੱਚੇ ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਉਹਨਾਂ ਦੀ ਸੋਚ ਕਿੱਦਾਂ ਦੀ ਹੋਈ। ਓਕੇ ਜੀ, ਮੇਰੀ ਵੀਡੀਓ ਨੂੰ ਅਗਰ ਤੁਸੀਂ ਕਰ ਸਕਦੇ ਹੋ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਮੈਸੇਜ ਅੱਗੇ ਤੋਂ ਅੱਗੇ ਪਹੁੰਚ ਸਕੇ, ਹੈ ਨਾ। ਬਾਕੀ ਮੇਰੀ ਸਭ ਨੂੰ ਅਪੀਲ ਹੈ ਕਿ ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ ਜਿਨ੍ਹਾਂ ਦੇ ਰੀਲਾਂ ਬਣਾਉਂਦੇ ਨੇ, ਹੈ ਨਾ। ਇਹੋ ਜਿਹਾ ਕੰਮ ਕੋਈ ਨਹੀਂ ਕਰਨਾ ਕਿ ਜਿਸ ਨਾਲ ਸਮਾਜ ਨੂੰ ਠੇਸ ਪਹੁੰਚੇ, ਸਮਾਜ ਨੂੰ ਨੁਕਸਾਨ ਹੋਵੇ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।